ਵੀ ਉਹਨੂੰ ਕੀ ਕੀਤਾ ਆ, ਫਿਰ ਅਰੈਸਟ ਕੀਤਾ ਹੋਇਆ ਹੈ ਤੇ ਫਿਰ ਜੇਲ੍ਹ 'ਚ ਚਲ ਜਾਣਾ, ਉਸ ਤੋਂ ਬਾਅਦ ਫਿਰ ਉਹ ਛੱਡ ਦੇਣਗੇ। ਇਸ ਲਈ ਸਾਡੀ ਮੰਗ ਇਹੀ ਆ ਵੀ ਉਹਨੂੰ ਫਾਂਸੀ ਦਿੱਤੀ ਜਾਵੇ ਵੱਧ ਤੋਂ ਵੱਧ। ਅਸੀਂ ਕੱਲ੍ਹ ਦਾ ਅਲਟੀਮੇਟ ਕੀਤਾ ਸੀਗਾ ਵੀ ਸੰਗਤ ਇਕੱਠੀ ਹੋਵੇ, ਪਰ ਬੇਨਤੀ ਸੀ ਸਾਰਿਆਂ ਨੂੰ ਕੀਤੀ, ਪਰ ਉਸ ਹਿਸਾਬ ਨਾਲ ਸੰਗਤ ਇਕੱਠੀ ਨਹੀਂ ਹੋਈ ਅਜੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਇੱਥੋਂ ਇਹਨਾਂ ਨੂੰ ਬਾਹਰ ਕੱਢੀਏ, ਜੋ ਆਪਣੇ ਪੰਜਾਬ ਦਾ ਵਾਤਾਵਰਨ ਸਾਰਾ ਕੁਝ ਬਹਾਲ ਵਧੀਆ ਤਰ੍ਹਾਂ ਇੱਕ ਵਸ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤ ਨੂੰ ਅੱਜ ਅਸੀਂ ਹਾਂ ਦਾ ਨਾਰਾ ਮਾਰਨ ਵਾਸਤੇ ਸਾਰੀ ਸੰਗਤ ਇਕੱਠੀ ਹੋਈ ਹੈ। ਸਾਡੇ ਵਿੱਚ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਜਗਮੋਹਨ ਸਿੰਘ ਜੀ ਵੇਖੋ ਹਮੀਰੇ ਤੋਂ ਪਹੁੰਚੇ ਹਾਂ ਦਾ ਨਾਰਾ ਮਾਰਨ ਵਾਸਤੇ। ਸਾਡੇ ਵਿੱਚ ਅੰਬੇਦਕਰ ਸੈਨਾ ਦੇ ਪ੍ਰਧਾਨ ਭਾਈ ਬਲਬੀਰ ਸਿੰਘ ਜੀ, ਉਹ ਵੀ ਪਹੁੰਚੇ ਨੇ, ਭਾਈ ਗੁਰਜੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਜਿੰਨੇ ਪਿਆਰ ਵਾਲੇ ਨੇ ਹਾਂ ਦਾ ਨਾਰਾ ਮਾਰਨ ਵਾਸਤੇ ਖੜੇ ਹੋਏ। ਤੇ ਸੰਗਤ ਜੀ, ਇਹ ਜਿਹੜਾ ਸਮਾਂ ਹੈ ਨਾ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀ ਭਾਈ ਸਾਹਿਬ ਨੇ ਕੱਲ੍ਹ ਦੀ ਵੀ ਇਕੱਠੇ ਹੋਏ। ਅਸੀਂ ਰੋਸ ਵਜੋਂ ਇਕੱਠੇ ਹੋਏ ਆ, ਜਿਹਦੀ ਮਾਂ ਦਾ ਪੁੱਤ ਸੰਗਤ ਜੀ 5 ਸਾਲ ਦਾ, ਜਿਸ ਤਨ ਲੱਗੀਆਂ ਸੋ ਤਨ ਜਾਣੈ, ਕੌਣ ਜਾਣੇ ਪੀਰ। ਸੰਗਤ ਜੀ, ਮਾਂ ਤਾਂ ਇੱਕ ਦਿਨ ਦਾ ਮਰਿਆ ਸੁੱਤਾ ਪੁੱਤ ਨਹੀਂ ਝੱਲਦੀ। ਮਾਂ ਦਾ ਪੁੱਤ ਦੇ ਨਾਲ ਇਹੋ ਜਿਹਾ ਪ੍ਰੇਮ ਹੁੰਦਾ ਹੈ ਨਾ, ਮਾਂ ਤਾਂ ਸੁੱਤੇ ਪੁੱਤ ਨੂੰ ਵੀ ਚਾਰ ਵਾਰੀ ਜਗਾ ਕੇ, ਇੰਨਾ ਪ੍ਰੇਮ ਹੈ, ਠਾਲ ਲੈਂਦੀ ਹੈ। ਪਰ ਵੇਖੋ ਸੰਗਤ ਜੀ, ਉਹ ਕਿਹੋ ਜਿਹਾ ਜ਼ੁਲਮ, ਮੈਂ ਤਾਂ ਕਸਾਈ ਕਹੂੰ ਉਸ ਬੰਦੇ ਨੂੰ। ਜੇ ਤੂੰ ਦੁਸ਼ਮਣੀ ਕੱਢਣੀ ਸੀ, ਉਹ ਕਿਸੇ ਨਾਲ ਸਿੱਧਾ ਆ ਕੇ ਕੱਢ ਲੈਂਦਾ। ਇੱਕ 5 ਸਾਲ ਦਾ ਬੱਚਾ ਕੋਈ ਆਮ ਗੱਲ ਨਹੀਂ ਹੈ ਸੰਗਤ ਜੀ। ਕਿਹੋ ਜਿਹੇ ਉਹਨੂੰ ਤਸੀਹੇ ਦਿੱਤੇ। ਜਦੋਂ ਅਸੀਂ ਸੁਣਦੇ ਆ ਨਾ, ਪ੍ਰਸ਼ਾਸਨ ਵੱਲੋਂ ਥੋੜੇ ਸਮੇਂ ਦੇ ਵਿੱਚ ਹੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਬਹੁਤ ਧੰਨਵਾਦ ਉਹਨਾਂ ਦਾ। ਪਰ ਸੰਗਤ ਜੀ, ਜਿਹਨੇ ਗ੍ਰਿਫਤਾਰ ਕੀਤਾ ਨਾ, ਉਸ ਅਫਸਰ ਦੀ ਇੰਟਰਵਿਊ ਕਿਤੇ ਸੁਣਿਓ। ਉਹ ਅਫਸਰ ਕਹਿੰਦਾ ਵੀ ਜਦੋਂ ਅਸੀਂ ਉਹਨੂੰ ਫੜਨ ਗਏ ਨਾ, ਥੋੜੇ ਸਮੇਂ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ, ਪਰ ਅਸੀਂ ਕਿਹਾ ਸੀ ਬੱਚਾ ਜਿਉਂਦਾ ਹੋਣਾ। ਪਰ ਸੰਗਤ ਜੀ, ਜਦੋਂ ਜਾ ਕੇ ਬੱਚੇ ਦਾ ਮੁਖ ਵੇਖਿਆ, ਮੈਂ ਬੋਲ ਕੇ ਨਹੀਂ ਦੱਸ ਸਕਦਾ ਕਿਹੋ ਜਿਹਾ ਕੁਕਰਮ ਉਸ ਬੱਚੇ ਦੇ ਨਾਲ ਕੀਤਾ।
ਸੰਗਤ ਜੀ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਪ੍ਰਸ਼ਾਸਨ ਤੇ ਵੀ ਅਸੀਂ ਕਰਦੇ ਹਾਂ, ਹੁੰਮ ਹੁਮਾ ਕੇ ਉਸ ਬੱਚੇ ਦੇ ਪਰਿਵਾਰ ਦਾ ਸਾਥ ਦਈਏ ਤੇ ਜਿਸ ਜਿਸ ਨੇ ਇਹ ਕੁਕਰਮ ਕੀਤਾ, ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਫਾਂਸੀ ਦਾ ਕਿ ਉਹਨੂੰ ਟੁਕੜੇ ਕੀਤੇ ਜਾਣ ਉਹਦੇ। 5 ਸਾਲ ਦਾ ਬੱਚਾ ਸੰਗਤ ਜੀ, ਕਹਿਣਾ ਸੌਖਾ, ਇਹ ਤਾਂ ਉਸ ਪਰਿਵਾਰ ਨੂੰ ਪਤਾ ਕਿਵੇਂ ਉਸ ਦੀ ਭੈਣ ਧਾਹਾਂ ਮਾਰ ਮਾਰ ਰੋਂਦੀ ਹੈ। ਕਿੰਨਾ ਪ੍ਰੇਮ ਸੀ ਭਾਈ ਭੈਣ ਦਾ। ਉਹ ਤਾਂ ਭੈਣ ਕਹਿੰਦੀ ਮੈਂ ਅੱਜ ਵੀ ਉਡੀਕਦੀ ਹਾਂ, ਪਰ ਜਿਹੜੇ ਅਫਸਰ ਨੇ ਗ੍ਰਿਫਤਾਰ ਕੀਤਾ ਧਾਹਾਂ ਮਾਰਦਾ ਸੀ। ਕਹਿੰਦਾ ਸਾਡੇ ਐਸਐਸਪੀ ਸਾਹਿਬ ਜਦੋਂ ਉਸ ਸਥਾਨ ਤੇ ਆਏ ਨਾ ਜਿੱਥੇ ਉਹਨੂੰ ਮਾਰਿਆ, ਕਹਿੰਦਾ ਉਹਨਾਂ ਦੇ ਨੇਤਰਾਂ 'ਚ ਵੀ ਜਲ ਆ ਗਿਆ ਸੀ, ਇਹੋ ਜਿਹਾ ਤਸ਼ੱਦਦ ਕੀਤੀ। ਤਾਂ ਇਹੋ ਜਿਹੇ ਨੂੰ ਕੋਈ ਜਿਹੜਾ ਵੀ ਪ੍ਰਵਾਸੀ ਹੈ ਜਿਹਨੇ ਇਹ ਤਸ਼ੱਦਦ ਕੀਤੀ ਹੈ, ਸੰਗਤ ਜੀ, ਉਹ ਤਾਂ ਟੁਕੜੇ ਕਰਨੇ ਚਾਹੀਦੇ ਚੌਂਕ 'ਚ ਖੜਾ ਕੇ। ਤੇ ਇਸ ਮੁੱਦੇ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਆ ਸਾਰੇ ਆਦਮਪੁਰ ਵੱਲੋਂ, ਤੇ ਹੱਥ ਜੋੜ ਕੇ ਪ੍ਰਸ਼ਾਸਨ ਦੇ ਚਰਨਾਂ 'ਚ ਫੇਰ ਬੇਨਤੀ ਕਰਦੇ ਆ ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਪ੍ਰਵਾਸੀ ਇਹੋ ਜਿਹਾ ਕੁਕਰਮ ਨਾ ਕਰੇ। ਜੇ ਦੁਸ਼ਮਣੀ ਕੱਢਣੀ, ਮੈਂ ਫਿਰ ਬੇਨਤੀ ਕਰਦਾ, ਸਿੱਧਾ ਆ ਕੇ ਮਿਲਦਾ, ਉਹ ਬੱਚੇ ਦਾ ਕੀ ਕਸੂਰ ਸੀ? ਕਿਤੇ ਸੰਗਤ ਜੀ, ਉਹ ਜਿਹੜੇ ਅਫਸਰ ਨੇ ਗ੍ਰਿਫਤਾਰ ਕੀਤਾ, ਕਹਿੰਦਾ ਮੈਂ ਉਸ ਦਿਨ ਦੀ ਰੋਟੀ ਨਹੀਂ ਖਾਧੀ। ਕਹਿੰਦਾ ਮੇਰੇ ਘਰ ਦੇ ਕਹਿੰਦੇ ਸੀ ਭਾਈ ਸਾਹਿਬ ਜੀ ਉਹਨੂੰ ਮਾਰ ਦਿੰਦੇ ਉਸੇ ਜਗ੍ਹਾ ਤੇ, ਪਰ ਕਹਿੰਦਾ ਅਸੀਂ ਕਾਨੂੰਨ ਦੇ ਵਿੱਚ ਬੱਝੇ ਹੋਏ ਆ, ਦਿਲ ਤਾਂ ਮੇਰਾ ਵੀ ਕਰਦਾ ਸੀ ਉਹਦੇ ਟੁਕੜੇ ਕਰ ਦਵਾਂ ਉਸ ਜਗ੍ਹਾ ਤੇ, ਪਰ ਕਹਿੰਦੇ ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਉਹਨੂੰ ਗ੍ਰਿਫਤਾਰ ਕੀਤਾ। ਤੇ ਪ੍ਰਸ਼ਾਸਨ ਦੇ ਫਿਰ ਅਸੀਂ ਬੇਨਤੀ ਕਰਦੇ ਆ, ਇਹੋ ਜਿਹੇ ਕਸਾਈ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਇਹਦੇ ਵਜੋਂ ਸਾਰੇ ਸਾਡੇ ਪ੍ਰੇਮ ਵਾਲੇ ਸਾਡੇ ਭਾਈ ਆਦਮਪੁਰ ਸਾਰੇ ਨਿਵਾਸੀ ਇਕੱਠੇ ਹੋਏ ਨੇ। ਬਹੁਤ ਬਹੁਤ ਧੰਨਵਾਦ। ਸੰਗਤ ਜੀ, ਕਹਿੰਦੇ ਦੁੱਖ ਵੰਡਾਇਓ ਘਟਦਾ ਏ, ਪਰ ਘਟਾਉਣ ਵਾਲਾ ਕੋਈ ਚਾਹੀਦਾ। ਅਸੀਂ ਅੱਜ ਦੁੱਖ ਦੇ ਵਿੱਚ ਸ਼ਰੀਕ ਹੋਏ ਆ, ਹਾਂ ਦਾ ਨਾਰਾ ਮਾਰਨ ਵਾਸਤੇ ਸਾਰੇ ਇਕੱਠੇ ਹੋਏ ਆ। ਮਹਾਰਾਜ ਕਿਰਪਾ ਕਰਨ, ਉਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਾਣਦੇ ਹੀ ਹੋ ਜੋ ਬੱਚੇ ਦੇ ਨਾਲ ਕੁਕਰਮ ਕੀਤਾ ਗਿਆ, ਦਿਲ ਦੇ ਵਿੱਚ ਉਸ ਚੀਸਾਂ ਉੱਠਦੀਆਂ, ਕਿਉਂਕਿ ਅਸੀਂ ਖੁਦ ਬੱਚਿਆਂ ਵਾਲੇ ਹਾਂ, ਅਸੀਂ ਉਹ ਚੀਜ਼ ਨੂੰ ਚੰਗੀ ਤਰ੍ਹਾਂ ਜਾਣ ਸਕਦੇ ਹਾਂ ਕਿ ਜੋ ਉਹਨਾਂ ਤੇ ਬੀਤਦੀ ਪਈ ਆ। ਔਰ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਅੱਗੇ ਵਾਸਤੇ ਇਹ ਚੀਜ਼ਾਂ ਦੇ ਆਪਾਂ ਇਹ ਸਮਾਜ ਦੇ ਵਿੱਚ ਸੁਧਾਰ ਲੈ ਕੇ ਆਈਏ। ਜੋ ਗੈਰ ਪ੍ਰਵਾਸੀ ਇੱਥੇ ਰਹਿ ਰਹੇ ਹਨ, ਜਿਹੜੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਉਹਨਾਂ ਦੀ ਪੀਸੀਸੀ ਹੋਣੀ ਜ਼ਰੂਰੀ ਆ, ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ। ਸਾਡੇ ਬੱਚੇ ਬਾਹਰ ਜਾਂਦੇ ਆ, ਪਹਿਲੀ ਗੱਲ ਤਾਂ ਅਸੀਂ ਪੈਸੇ ਦੇ ਕੇ ਜਾਂਦੇ ਹਾਂ। ਦੂਜੀ ਚੀਜ਼, ਸਾਡੀ ਪਹਿਲਾਂ ਪੀਸੀਸੀ ਹੁੰਦੀ ਹੈ, ਪਹਿਲਾਂ ਪੁਲਿਸ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਸਾਨੂੰ ਬੁਲਾਇਆ ਜਾਂਦਾ ਉੱਥੇ। ਤੇ ਅਸੀਂ ਜਦੋਂ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਵਿੱਚ ਕੋਈ ਆਉਂਦਾ, ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਹੈ। ਉਧਰ ਇਹ ਲੋਕ ਕਾਂਡ ਕਰਕੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਣ ਕੇ ਲੁਕ ਜਾਂਦੇ ਆ, ਫਿਰ ਵਾਰਦਾਤਾਂ ਕਰਦੇ ਆ। ਉਸ ਤੋਂ ਬਾਅਦ ਅਸੀਂ ਰੋਸ ਮਾਰਚ ਕਰਨ ਜੋਗੇ ਰਹਿ ਗਏ। ਇਹ ਰੋਸ ਮਾਰਚ ਉਸ ਚੀਜ਼ ਦੇ ਲਈ ਆ ਕਿ ਅੱਗੇ ਵਾਸਤੇ ਇੱਦਾਂ ਦਾ ਕੋਈ ਵੀ ਕੁਕਰਮ ਨਾ ਹੋਵੇ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਜਿਸ ਨੇ ਵੀ ਇਹ ਕੁਕਰਮ ਕੀਤਾ ਆ, ਉਹਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਣੀ ਜ਼ਰੂਰੀ ਆ। ਸੋ ਧੰਨਵਾਦ ਸਾਰਿਆਂ ਦਾ ਜਿਹੜੇ ਵੀ ਵੀਰ ਇੱਥੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਆਦਮਪੁਰ ਵਾਸੀਆਂ ਦਾ, ਜਿਨ੍ਹਾਂ ਨੇ ਇੱਕ ਮਾਸੂਮ ਬੱਚੇ ਦਾ ਰੋਸ ਵਜੋਂ ਅੱਜ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਦੀ ਗੱਲ ਕੀਤੀ ਹੈ। ਔਰ ਜਿਹੜਾ ਵੀ ਇੱਥੇ ਪ੍ਰਵਾਸੀ ਆ ਕੇ ਪੰਜਾਬ ਦੇ ਵਿੱਚ ਆਉਂਦਾ ਹੈ, ਉਹਦੀ ਕੋਈ PCC ਨਹੀਂ, ਕੋਈ ਉਹਦੀ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ। ਔਰ ਸਾਡਾ ਜਿਹੜਾ ਪੰਜਾਬ ਦਾ ਕੋਈ ਵੀ ਵਸਨੀਕ ਚਾਹੇ ਕਿਤੇ ਵੀ ਭਾਰਤ ਵਿੱਚ ਜਾਂ ਵਰਲਡ ਵਿੱਚ ਜਾਂ ਕਿਤੇ ਵੀ ਜਾਂਦਾ ਹੈ, ਉਹਦੀ PCC ਹੁੰਦੀ ਹੈ, ਕੱਲਾ ਕੱਲਾ ਉਹਦਾ ਸਰਕਾਰ ਕੋਲ ਡਾਟਾ ਹੁੰਦਾ ਹੈ। ਔਰ ਸਾਡਾ ਪੰਜਾਬੀ ਆਪਣੀ ਮਿਹਨਤ ਦੇ ਨਾਲ ਕੰਮ ਕਰਕੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਦਾ ਹੈ ਔਰ ਸਰਕਾਰਾਂ ਨੂੰ ਟੈਕਸ ਦਿੰਦਾ ਹੈ। ਜਿਹੜੀ ਐਦਾਂ ਦੀ ਇੱਕ ਬੱਚੇ ਮਾਸੂਮ ਦੇ ਨਾਲ ਘਟਨਾ ਵਾਪਰੀ ਆ, ਇਹ ਸਾਡਾ ਜਿਹੜਾ ਪੰਜਾਬ ਗੁਰੂਆਂ ਪੀਰਾਂ ਰਹਿਬਰਾਂ ਦੀ ਧਰਤੀ ਹੈ, ਇਹ ਸਾਰਾ ਹੀ ਪੰਜਾਬ ਸਾਡਾ ਇੱਕ ਦੁੱਖ ਦੀ ਲਹਿਰ ਦੇ ਵਿੱਚ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਿਹਾ ਹੈ। ਔਰ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਹੈ ਦੁੱਖ ਦੀ ਲਹਿਰ ਚੱਲ ਰਹੀ ਹੈ। ਸਾਰਾ ਪੰਜਾਬ, ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਵਾਈਜ਼, ਤਹਿਸੀਲ ਵਾਈਜ਼, ਪਿੰਡਾਂ ਵਾਈਜ਼ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਕਿ ਐਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਪੰਜਾਬ ਦੇ ਵਿੱਚ, ਪੰਜਾਬ ਨੂੰ ਇੱਕ ਸੂਬਾ ਵਧੀਆ ਮੰਨਿਆ ਸੀਗਾ, ਉਹਨੂੰ ਜਿਹੜਾ ਇਹ ਉਹਦੀ ਧੜਕਣ ਨੂੰ ਹਿਲਾ ਕੇ ਰੱਖ ਦਿੰਦੇ ਨੇ। ਇਹਨਾਂ ਦੇ ਉੱਤੇ ਸਖਤ ਤੋਂ ਸਖਤ ਸਜ਼ਾ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ। ਹਰ ਇੱਕ ਮਾਂ ਅੱਜ ਉਸ ਬੱਚੇ ਲਈ, ਉਸ ਬੱਚੇ ਦੇ ਪਰਿਵਾਰ ਲਈ ਪ੍ਰਾਰਥਨਾ ਕਰਦੀ ਹੈ ਕਿ ਐਦਾਂ ਦੀ ਕਿਸੇ ਦੁਸ਼ਮਣ ਦੇ ਵੀ ਨਾ ਘਟਨਾ ਵਾਪਰੇ। ਔਰ ਅੱਜ ਪੂਰਾ ਪੰਜਾਬ ਦਾ ਨੌਜਵਾਨ, ਪੰਜਾਬ ਦਾ ਸੰਸਥਾਵਾਂ, ਪੰਜਾਬ ਦੇ ਦੇਸ਼ ਵਾਸੀ ਜਿਹੜੇ ਪੰਜਾਬ ਦੇ ਪੰਜਾਬੀ ਨੇ, ਕੱਲੇ ਕੱਲੇ ਦੇ ਵਿੱਚ ਇੱਕ ਅੱਥਰੂ ਜਿਹੜਾ ਵਗ ਰਿਹਾ ਹੈ ਉਸ ਪਰਿਵਾਰ ਲਈ, ਉਸ ਬੱਚੇ ਲਈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਸ ਬੱਚੇ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਹੈ, ਉਹਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ, ਤਾਂ ਜੋ ਜਿਹੜਾ ਸਾਡਾ ਪੰਜਾਬ ਦਾ ਪੰਜਾਬੀ ਵਾਸੀ ਹੈ ਖੁਸ਼ਹਾਲ ਹੋ ਸਕੇ, ਉਸ ਬੱਚੇ ਦੇ ਨਾਲ ਦੁੱਖ ਨਾਲ ਦੁੱਖ ਵੰਡਾ ਸਕੇ। ਔਰ ਐਦਾਂ ਦਾ ਸ਼ਰਾਰਤੀ ਅਨਸਰ ਜਿਹੜਾ ਇਹ ਐਦਾਂ ਦੀ ਹੁਣ ਅਣਗੌਲੀ ਘਟਨਾ ਕਰਦਾ ਹੈ, ਅੱਗੇ ਤੋਂ ਐਦਾਂ ਦੀ ਸਾਡੇ ਪੰਜਾਬ ਦੇ ਵਿੱਚ ਘਟਨਾ ਨਾ ਵਾਪਰ ਸਕੇ। ਔਰ ਅਸੀਂ ਪੂਰੇ ਪੰਜਾਬ ਵੱਲੋਂ ਆਦਮਪੁਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਦੁੱਖ ਦੀ ਘੜੀ ਦੇ ਵਿੱਚ ਇੱਥੇ ਆ ਕੇ ਔਰ ਪੂਰੇ ਪੰਜਾਬ ਦੇ ਨਾਲ ਔਰ ਉਸ ਬੱਚੇ ਦੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ। ਐਦਾਂ ਹੀ ਉਹਨਾਂ ਦਾ ਆਪਾਂ ਹੌਸਲਾ ਅਫਜ਼ਾਈ ਰੱਖੀਏ ਤਾਂ ਕਿ ਉਸ ਪਰਿਵਾਰ ਨੂੰ ਇਹ ਨਾ ਮਹਿਸੂਸ ਹੋ ਸਕੇ ਕਿ ਅਸੀਂ ਇਕੱਲੇ ਹਾਂ।
ਉਸ ਦੇ ਨਾਲ ਅੱਜ ਪੂਰਾ ਪੰਜਾਬ ਦਾ ਵਾਸੀ, ਪੂਰਾ ਪੰਜਾਬ ਦਾ ਨੁਮਾਇੰਦਾ, ਪੂਰੇ ਪੰਜਾਬ ਦੇ ਸਾਡੇ ਨੌਜਵਾਨ, ਸਾਡੀਆਂ ਸਿੱਖ ਸੰਸਥਾਵਾਂ ਔਰ ਸਾਡੀਆਂ ਹੋਰ ਧਾਰਮਿਕ ਸੰਸਥਾਵਾਂ, ਜਥੇਬੰਦੀਆਂ ਪੂਰੀਆਂ ਉਸ ਪਰਿਵਾਰ ਦੇ ਨਾਲ ਅਸੀਂ ਰਲ ਮਿਲ ਕੇ ਉਸ ਪਰਿਵਾਰ ਦੇ ਨਾਲ ਦੁੱਖ ਨਾਲ ਦੁੱਖ ਵੰਡਾਈਏ ਔਰ ਆਪ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਜਲਦੀ ਤੋਂ ਜਲਦੀ ਉਸ ਬੱਚੇ ਨੂੰ, ਉਸ ਜਿਹੜਾ ਦੋਸ਼ੀ ਹੈ, ਉਹਨੂੰ ਫੜ ਕੇ ਐਦਾਂ ਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਜ ਪੂਰਾ ਪੰਜਾਬ ਦਾ ਪੰਜਾਬੀ ਕਹਵੇ ਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਉਸ ਬੱਚੇ ਦੇ ਪਰਿਵਾਰ ਨੂੰ ਵੀ ਆਸ ਹੋਵੇ ਸਰਕਾਰ ਸੁੱਤੀ ਨੂੰ ਜਾਗਣ ਦੀ ਕਿ ਜਿਹੜਾ ਇਦਾਂ ਦੀ ਘਟਨਾ ਕੀਤੀ ਹੈ ਔਰ ਫੌਰਨ ਸਰਕਾਰ ਨੇ ਐਕਸ਼ਨ ਲੈ ਕੇ ਉਸ ਬੱਚੇ ਨੂੰ ਸਜ਼ਾ ਸੁਣਾਈ ਹੈ, ਤਾਂ ਹੀ ਉਸ ਪਰਿਵਾਰ ਦੇ ਨਾਲ ਅਸੀਂ ਦੁੱਖ ਨਾਲ ਦੁੱਖ ਵੰਡਾ ਸਕਾਂਗੇ। ਅਸੀਂ ਸਰਕਾਰ ਨੂੰ ਔਰ ਸੁੱਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨੂੰ ਫੜ ਕੇ ਐਦਾਂ ਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਜਿਹੜਾ ਅੱਗੇ ਤੋਂ ਐਦਾਂ ਦੀ ਕੋਈ ਅਣਹੋਣੀ ਘਟਨਾ ਨਾ ਵਾਪਰ ਸਕੇ। ਧੰਨਵਾਦ। ਜੈ ਹਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।